P B ਇਕਾਨਵੇਂ news ਚੌਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਉਨਾਸੀਵੇਂ ਆਜ਼ਾਦੀ ਦਿਹਾੜੇ ਪੰਦਰਾਂ ਅਗਸਤ ਦੇ ਮੌਕੇ ਤੇ ਖੂਨਦਾਨ ਕੈਂਪ ਦਾ ਆਯੋਜਨ ਇੱਕ ਬਹੁਤ ਹੀ ਸੇਵਾਮਈ ਤੇ ਪ੍ਰੇਰਨਾਦਾਇਕ ਕਦਮ ਹੈ। ਉਨਾਸੀਵੇਂ ਆਜ਼ਾਦੀ ਦਿਹਾੜੇ ਦੇ ਉਪਲਕਸ਼ ਤੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਹੈ। ਸਭ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਸ਼ਾਮਲ ਹੋ ਕੇ ਮਾਨਵਤਾ ਦੀ ਸੇਵਾ ਵਿੱਚ ਯੋਗਦਾਨ ਪਾਓ। ਉਨਾਸੀਵੇਂ ਆਜ਼ਾਦੀ ਦਿਹਾੜੇ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਮੌਕੇ ਤੇ ਅਹਿਮਦਗੜ੍ਹ ਵੈਲਫੇਅਰ ਸੋਸਾਇਟੀ ਤੇ ਗੁਰਦੁਆਰਾ ਸਿੰਘ ਸਭਾ ਰੇਲਵੇ ਰੋਡ ਅਹਿਮਦਗੜ੍ਹ ਦੇ ਸਹਿਯੋਗ ਨਾਲ ਛੇਵਾਂ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਜਿਵੇਂ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ, ਇਸ ਕੈਂਪ ਵਿੱਚ ਸੱਤ ਸੌ ਪੰਜਾਹ ਯੂਨਿਟ ਹੁਣ ਤੱਕ ਦਿੱਤੇ ਜਾ ਚੁੱਕੇ ਹਨ। ਸੰਗਤਾਂ ਵਿੱਚ ਸੇਵਾ ਭਾਵਨਾ ਨੂੰ ਲੈ ਕੇ ਬਹੁਤ ਹੀ ਉਤਸ਼ਾਹ ਹੈ। ਅਹਿਮਦਗੜ੍ਹ ਸੁਸਾਇਟੀ ਵੱਲੋਂ ਹਰ ਮਹੀਨੇ ਮੈਡੀਕਲ ਕੈਂਪ, ਜਾਂਚ, ਸ਼ੂਗਰ ਕੈਂਪ ਤੇ ਦਵਾਈਆਂ ਵੀ ਦਿੱਤੀਆਂ ਜਾਂਦੀਆਂ ਹਨ। ਅਹਿਮਦਗੜ੍ਹ ਵੈਲਫੇਅਰ ਸੋਸਾਇਟੀ ਹਰ ਮਹੀਨੇ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਜਾਂਦਾ ਹੈ, ਜਿਸ ਵਿੱਚ ਬਲੱਡ ਦੀ ਲੋੜ ਪੈਣ ਤੇ ਸੰਗਤਾਂ ਨੂੰ ਫਰੀ ਵਿੱਚ ਖੂਨ ਪ੍ਰੋਵਾਈਡ ਕਰਵਾਇਆ ਜਾਏਗਾ ਤੇ ਸੁਸਾਇਟੀ ਵੱਲੋਂ ਦਵਾਈਆਂ ਵੀ ਫਰੀ ਦਿੱਤੀਆਂ ਜਾਂਦੀਆਂ ਹਨ। ਆਓ ਦੇਖਦੇ ਹਾਂ ਰਿਪੋਰਟਰ ਸੁਖਦੇਵ ਸਿੰਘ ਦੀ ਖਾਸ ਰਿਪੋਰਟ।
ਅੱਜ ਇਹ ਆਜ਼ਾਦੀ ਦਿਵਸ ਤੇ ਹਰ ਸਾਲ ਦੀ ਤਰ੍ਹਾਂ ਕੀ ਕਹੋਗੇ, ਅਹ, ਅਹ, ਖੂਨਦਾਨ ਕੈਂਪ ਕਿੰਨਾ ਬਲੱਡ ਦਾਨ ਕੀਤਾ ਤੁਸੀਂ, ਕਦੋਂ ਤੋਂ ਲਾਉਂਦੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹਿਮਦਗੜ੍ਹ ਵੈਲਫੇਅਰ ਐਸੋਸੀਏਸ਼ਨ ਵੱਲੋਂ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਲਗਾਤਾਰ ਛੇ ਸਾਲ ਹੋ ਚੁੱਕੇ ਨੇ, ਛੇਵਾਂ ਬਲੱਡ ਕੈਂਪ ਹੈ, ਜਿਸ ਦੇ ਵਿੱਚ ਸ਼ਹਿਰ ਅਹਿਮਦਗੜ੍ਹ ਤੋਂ ਅਤੇ ਇਲਾਕੇ ਦੀਆਂ ਦੂਰ ਦੁਰੇਡੇ ਤੋਂ ਸੰਗਤਾਂ ਆ ਕੇ ਬਲੱਡ ਦਾਨ ਕਰਦੀਆਂ ਹਨ, ਜਿਹਦੇ ਵਿੱਚ ਸ਼ਹਿਰ ਦੀਆਂ ਸਾਰੀਆਂ ਸੰਸਥਾਵਾਂ ਦਾ, ਧਾਰਮਿਕ ਸੰਸਥਾਵਾਂ, ਸਿਆਸੀ ਦਾ ਅਤੇ ਸਾਡੇ ਸ਼ਹਿਰ ਦੇ ਭਾਈਚਾਰਕ ਸਾਂਝ ਪੱਤਰਕਾਰ ਵੀਰ ਦੂਰ ਦੁਰਾਡੇ ਤੋਂ ਆਏ ਨੇ। ਤੁਸੀਂ ਵੀ ਪਹੁੰਚੇ ਹੋ ਜੀ ਨਿਊਜ਼ ਤੋਂ, ਤੁਹਾਡਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਜੋ ਇਦਾਂ ਦੇ ਮਹਾਨ ਕਾਰਜ ਹਨ, ਇਹ ਸਾਰਿਆਂ ਦੀ ਸਹਿਮਤੀ ਜਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਹੁੰਦੇ ਹਨ। ਜੋ ਕਿ ਬਲੱਡ ਡੋਨਰ ਹਨ, ਉਹਨਾਂ ਦੇ ਬਲੱਡ ਦੇਣ ਦੇ ਨਾਲ ਹੀ ਇਹ ਸਾਰਾ ਜੋ ਕੈਂਪ ਹੈ ਉਲੀਕਿਆ ਜਾਂਦਾ ਹੈ, ਕਿਉਂਕਿ ਬਲੱਡ ਦੇਣਾ ਇੱਕ ਬਹੁਤ ਹੀ ਉੱਤਮ ਦਾਨ ਹੈ, ਜਿਸ ਦੇ ਨਾਲ ਆਪਾਂ ਜ਼ਰੂਰਤਮੰਦ ਪਰਿਵਾਰਾਂ ਦੀਆਂ, ਬੱਚਿਆਂ ਦੀਆਂ, ਬਜ਼ੁਰਗਾਂ ਦੀਆਂ, ਸਾਰਿਆਂ ਦੀ ਆਪਾਂ ਜਾਨਾਂ ਬਚਾ ਸਕਦੇ ਹਾਂ। ਕਿਉਂਕਿ
ਕਿੰਨੇ ਯੂਨਿਟ ਅੱਜ ਜਿਹੜਾ ਡੋਨੇਟ ਕੀਤਾ?
ਅੱਜ ਐਗਜ਼ੈਕਟ ਯੂਨਿਟ ਹਜੇ ਅਸੀਂ ਲੈਣੇ ਹਨ। ਤਕਰੀਬਨ ਡੇਢ ਕੁ ਘੰਟਾ ਪਹਿਲਾਂ ਸਾਡੇ ਅਹਿਮਦਗੜ੍ਹ, ਆਪਣੇ ਅਮਰਗੜ੍ਹ ਹਲਕੇ ਦੇ ਜਸਵੰਤ ਸਿੰਘ ਗੱਜਣ ਮਾਜਰਾ ਜੀ ਆਏ ਸਨ, ਜੋ ਕਿ ਉਹਨਾਂ ਨੇ ਪਤਾ ਕੀਤਾ, ਉਦੋਂ ਸਾਢੇ ਸੱਤ ਸੌ ਹੋ ਚੁੱਕੇ ਸਨ। ਹੁਣ ਉਸ ਨੂੰ ਤਕਰੀਬਨ ਢਾਈ ਕੁ ਘੰਟੇ ਹੋ ਚੁੱਕੇ ਹਨ।
ਯਾਨੀ ਜਿਵੇਂ ਪੰਦਰਾਂ ਸੌ ਪੰਦਰਾਂ ਸੌ ਯੂਨਿਟ ਦਾ ਟੀਚਾ ਹੁੰਦਾ ਹੋ ਜਾਊਗਾ ਪੰਦਰਾਂ ਸੌ ਸ਼ਾਮ ਤੱਕ ਉਮੀਦ ਹੈ ਜੀ।
ਦੇਖੋ, ਟੀਚਾ ਤਾਂ ਜੋ ਮਤਲਬ ਲੈ ਕੇ ਚੱਲਦੇ ਹਾਂ, ਗੁਰੂ ਮਹਾਰਾਜ ਦੀ ਕਿਰਪਾ ਨਾਲ ਉਹ ਟੀਚਾ ਨੇੜੇ ਲੱਗ ਜਾਂਦਾ ਹੈ। ਬਾਕੀ ਇਸ ਵਾਰ ਪਹਿਲਾਂ ਨਾਲੋਂ ਵੀ ਸੰਗਤ ਦੇ ਵਿੱਚ ਕਾਫੀ ਉਤਸ਼ਾਹ ਹੈ, ਬਹੁਤ ਹੀ ਜ਼ਿਆਦਾ ਬਲੱਡ ਡੋਨਰਾਂ ਦੇ ਵਿੱਚ ਉਤਸ਼ਾਹ ਹੈ, ਜੋ ਕਿ ਏਰੀਏ ਦੇ ਵਿੱਚ ਵੀ ਹੁਣ ਸਾਡੇ ਕੋਲ ਬਹੁਤ ਦੂਰੋਂ ਵੀ ਆਏ ਨੇ, ਲੁਧਿਆਣਾ ਵੀ ਆਏ ਨੇ ਤੇ ਪਟਿਆਲੇ ਤੋਂ ਵੀ ਆਏ ਹਨ, ਜਲੰਧਰ ਤੋਂ ਵੀ ਆਏ ਹਨ। ਹੁਣ ਤੁਸੀਂ ਮਲੇਰਕੋਟਲਾ ਤੋਂ ਆਏ ਹੋ, ਬੜੀ ਦੂਰੋਂ ਦੂਰੋਂ ਕਲੱਬਾਂ ਵੀ ਆਈਆਂ ਹਨ, ਜੋ ਕਿ ਦਸ ਦਸ ਪੰਦਰਾਂ ਪੰਦਰਾਂ ਮੈਂਬਰ ਆ ਕੇ ਆਪਣਾ ਬਲੱਡ ਡੋਨੇਟ ਕਰਕੇ ਗਏ ਨੇ। ਬਾਕੀ ਸ਼ਹਿਰ ਦਾ ਸਾਨੂੰ ਬਹੁਤ ਸਹਿਯੋਗ ਰਹਿੰਦਾ ਹੈ, ਜਿਸ ਦੇ ਕਰਕੇ ਇਹ ਸਮਾਗਮ ਜੋ ਹੈ, ਜੋ ਬਲੱਡ ਡੋਨੇਸ਼ਨ ਕੈਂਪ ਹੈ, ਨੇਪਰੇ ਚੜ੍ਹਦਾ ਹੈ।
ਸ਼ਹਿਰ ਵਾ- ਅਹ, ਅਹ, ਕੀ ਕਹਿਣਾ ਚਾਹੋਗੇ ਅੱਜ ਪੰਦਰਾਂ ਅਗਸਤ ਆਜ਼ਾਦੀ ਦਿਵਸ ਹੈ, ਇਹਦੇ ਤੇ ਕੋਈ ਖਾਸ?
ਪੰਦਰਾਂ ਅਗਸਤ ਦੇ ਦਿਨ ਤੇ ਮੈਂ ਇਹ ਕਹਿਣਾ ਚਾਹੂੰਗਾ ਕਿ ਦੇਖੋ, ਜਿਸ ਤਰ੍ਹਾਂ ਕਿ ਆਪਾਂ ਨੂੰ ਪੰਦਰਾਂ ਅਗਸਤ ਵਾਲੇ ਦਿਨ ਆਜ਼ਾਦੀ ਮਿਲੀ ਸੀਗੀ, ਉਸ ਆਜ਼ਾਦੀ ਨੂੰ ਆਪਾਂ ਦੇਖਦੇ ਹੋਏ ਉਸ ਦੇ ਵਿੱਚ ਆਪਾਂ ਕੁਝ ਚੰਗੇ ਕੰਮ ਕਰੀਏ, ਇੱਕ ਜੋ ਸਮਾਜ ਨੂੰ ਆਪਾਂ ਸੇਧ ਦੇ ਸਕੀਏ, ਕੋਈ ਬਲੱਡ ਡੋਨੇਟ ਕਰੀਏ, ਕੋਈ ਫਿਜ਼ੀਕਲ ਐਕਟੀਵਿਟੀ ਕਰੀਏ ਜਾਂ ਕੋਈ ਸੋਸ਼ਲ ਵਰਕ ਕਰੀਏ, ਤਾਂ ਕਿ ਆਪਾਂ ਉਹਦੇ ਵਿੱਚ ਸੇਧ ਦੇ ਸਕੀਏ ਤੇ ਇੱਥੋਂ ਇੱਕ ਆਪਾਂ ਪ੍ਰਣ ਕਰਕੇ ਚੱਲੀਏ ਵੀ ਆਪਾਂ ਚੰਗੇ ਕਾਰਜ ਕਰਦੇ ਰਹੀਏ।
ਜਿੰਨੀਆਂ ਸੰਸਥਾਵਾਂ ਆਈਆਂ, ਜਿੰਨੇ ਡੋਨਰ ਆਏ, ਉਹਨਾਂ ਲਈ?
ਜਿੰਨੇ ਵੀ ਸਾਡੇ ਕੋਲ ਬਲੱਡ ਡੋਨਰ ਆਏ ਨੇਗੇ, ਸਾਰਿਆਂ ਦਾ ਕਲੱਬ ਵੱਲੋਂ ਟਰੋਫੀ ਦੇ ਕੇ ਸਨਮਾਨ ਕੀਤਾ ਗਿਆ, ਨਾਲ ਸਰਟੀਫਿਕੇਟ ਦਿੱਤੇ ਗਏ ਹਨ। ਜਿੰਨੇ ਵੀ ਸਾਡੇ ਕੋਲ ਡੋਨਰ ਵੀਰ ਆਏ ਨੇਗੇ, ਉਹਨਾਂ ਵਾਸਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਵੀ ਤਿਆਰ ਕੀਤਾ ਗਿਆ ਹੈ। ਸਾਰੀਆਂ ਸੰਗਤਾਂ ਲੰਗਰ ਵੀ ਛਕ ਕੇ ਗਈਆਂ ਨੇ। ਇਸ ਦੇ ਨਾਲ ਹੀ ਇਸ ਦੇ ਵਿੱਚ ਇੱਕ ਹੋਰ ਸੁਵਿਧਾ ਦਿੱਤੀ ਹੈ, ਇਸ ਵਾਰ ਦੰਦਾਂ ਦਾ ਜੋ ਮੈਡੀਕਲ ਕੈਂਪ ਹੈ, ਉਹ ਵੀ ਨਾਲ ਫ੍ਰੀ ਆਫ ਕਾਸਟ ਲਗਾਇਆ ਗਿਆ, ਉਸ ਦਾ ਵੀ ਚੈੱਕਅਪ ਕੈਂਪ ਨਾਲ ਕੀਤਾ ਗਿਆ ਹੈ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।